Malerkotla Times ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਸ਼ਵਨੀ ਸੋਢੀ। ਪੱਚੀ ਨਵੰਬਰ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ। ਅੱਜ ਤੁਹਾਨੂੰ ਮਲੇਰਕੋਟਲੇ ਦੇ ਗੇਟਾਂ ਸੰਬੰਧੀ ਜਾਣਕਾਰੀ ਦੇਵਾਂਗੇ। ਇਹ ਗੇਟ ਸ਼ੇਰਬਾਨੀ ਗੇਟ ਹੈ। ਸਰਹੰਦੀ ਗੇਟ ਮਲੇਰਕੋਟਲਾ ਇੱਕ ਪ੍ਰਮੁੱਖ ਇਤਿਹਾਸਕ ਸਥਾਨ ਹੈ, ਜੋ ਆਪਣੇ ਆਰਕੀਟੈਕਚਰਲ ਮਹੱਤਤਾ ਬਾਰੇ ਮਸ਼ਹੂਰ ਹੈ। ਮਲੇਰਕੋਟਲਾ ਸਲਤਨਤ ਦੇ ਯੁੱਗ ਦੌਰਾਨ ਇਹ ਇੱਕ ਮਹੱਤਵਪੂਰਨ ਪ੍ਰਵੇਸ਼ ਬਿੰਦੂ ਵਜੋਂ ਕੰਮ ਕਰਦਾ ਸੀ। ਮਲੇਰਕੋਟਲੇ ਦਾ ਦਿੱਲੀ ਦਰਵਾਜ਼ਾ, ਕਿਹਾ ਜਾਂਦਾ ਹੈ ਕਿ ਇਸ ਦਾ ਗੇਟ ਦਿੱਲੀ ਦਰਵਾ ਵੱਲ ਹੈ। ਸੁਨਾਮੀ ਗੇਟ, ਮਲੇਰਕੋਟਲੇ ਦਾ ਪ੍ਰਸਿੱਧ ਸੁਨਾਮੀ ਗੇਟ।